ਹੈ ਕਿਤੋਂ ਲਏ ਹੈ? ਆ ਜਾ, ਆ ਜਾ, ਆ ਜਾ, ਆ ਜਾ।
ਕਿਉਂ? ਸਤਿ ਸ੍ਰੀ ਅਕਾਲ। ਕਿੱਥੇ ਆ?
ਆ ਸੀ, ਆ ਜਾ।
ਲੈ ਆਹਾ ਬਈ, ਕਿਹਨੂੰ ਪੁੱਛ ਕੇ
ਵੇਚਦਾ ਹੀ ਬਾਈ, ਮੈਂ ਤਾਂ ਅੱਜ ਲੇਬਰ ਵਾਸਤੇ ਲਿਆਂਦਾ ਖਾਣ ਵਾਸਤੇ। ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਤੇ ਫਿਰ ਇਹਨੂੰ ਕਿਵੇਂ ਦਿੱਤਾ?
ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਤੇ ਵੀਰੇ, ਮੇਰਾ ਕੋਈ ਮਤਲਬ ਨਹੀਂ ਵੀਰੇ।
ਅਸੀਂ ਇਹਦੀ ਬੂਥ ਪਹਿਲਾਂ ਬੂਥ ਕੁੱਟ ਕੇ ਰਾਤ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ ਦੇਖ ਇਹਨੂੰ।
ਠੀਕ ਹੈ ਬਾਈ।
ਠੀਕ ਆ, ਨਾ ਨਾ, ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ।
ਆ ਲੈ ਵੀਰੇ।
ਉਹ ਫੋਨ ਫੜਾਓ। ਨਾ ਨਾ, ਉਹੀ ਨੋਟ ਸਾਮਾ 250 ਦਾ ਦਿੱਤਾ।
ਹਾਂ ਲੋ।
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ?
ਕੀ ਝੂਠ ਬੋਲਦਾ।
ਸਾਡਾ ਵੀਰੇ ਫੋਟੋਆਂ ਖਿੱਚੀ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੁਹਾਨੂੰ ਪਤਾ। ਲੈ ਫੌਜੀ, ਆ ਲੈ, ਆ ਨੋਟ ਆ ਫੌਜੀ ਦਿਖਾ ਦੇ।
ਸ਼ਰਮ ਨਹੀਂ ਆਉਂਦੀ ਯਾਰ?
ਆ ਛੋਟੇ ਛੋਟੇ ਤੁਹਾਨੂੰ ਕਿਉਂ ਦਿੰਦੇ ਤੁਸੀਂ ਇਹਨਾਂ ਨੂੰ ਕਿਉਂ ਦਿੰਦੇ ਹੋ ਯਾਰ?
ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ।
ਉਹ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ 50 ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ।
ਇੱਕ ਮਿੰਟ ਇਹਨੂੰ।
250 ਦਾ ਨੋਟ ਆ। ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ।
ਆਹ ਦੇਖੋ ਸਾਬਣ ਵਾਲੀਆਂ ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੇ।
ਦੁਕਾਨਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ। ਹੋਰ ਵੀ ਕੱਢ ਕੇ
ਕੋਈ ਹੋਰ ਬਣਿਆ ਮਿੱਤਰਾ, ਸਾਰੇ ਦੇ ਦੇ।
ਹਾਂ।
ਨਹੀਂ ਤਾਂ ਫਿਰ ਔਖਾ ਹੋਊਗਾ।
ਮੈਂ ਬਾਈ ਤਸੱਲੀ ਤਸੱਲੀ ਕਰ ਲੋ।
ਤਸੱਲੀ ਕਾਦੀ ਆ ਯਾਰ ਭੈਣ ਚੋ ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦੇ ਇੱਥੇ।
ਮੈਂ ਹਾਂ ਬਾਈ।
ਨਾ ਨਾ, ਐਡਾ ਜਿਹਾ ਡੱਬਾ ਸੀ ਕਿੱਥੇ?
ਨਹੀਂ ਨਹੀਂ ਬਈ, ਹੈ।
ਨਾ ਨਾ, ਡੱਬਾ ਕਿੱਥੇ ਆ ਉਹ?
ਨਹੀਂ ਹੈ ਨਹੀਂ ਬਈ,
ਹੈ ਕਿਉਂ ਨਹੀਂ
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੁਬਾਰਾ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਜਲੂਸ ਕੱਢਾਂਗੇ। ਠੀਕ ਆ।
ਲੈ ਸਰਵ ਪਰੇਡ ਦਾ ਬਈ ਤੇ ਕਰਨ ਵਾਲੀ ਗੱਲ ਆ।
ਨਾ ਕਰਨ ਵਾਲੀ ਗੱਲ ਕਿਉਂ ਨਹੀਂ?
ਓ ਯਾਰ ਜਵਾਕਾਂ ਨੂੰ ਤੁਸੀਂ ਕੈਪਸੂਲ ਦੀ ਯਾਰ ਐਡੀ ਲਾਹਨਤ ਦੀ ਗੱਲ ਆ ਯਾਰ, ਮਾਫੀ ਕਾਦੀ ਐਡੀ ਗੱਲ ਦੀ ਯਾਰ? ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ? ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲੈ।
ਇੱਧਰ ਦੇਖ।
ਹਾਂ।
ਆ ਦੇਖ ਇੱਧਰ।
ਹੋਰ ਵੀ ਹੋਣਗੇ, ਹੋਰ ਵੀ ਹੋਣਗੇ।
ਆ ਲੈ ਕੱਢੋ, ਚੱਕੋ ਇਹਨੂੰ।
ਹੋਰ ਵੀ ਹੋਣਗੇ, ਹੋਰ ਵੀ। ਉਹ ਤਿੰਨ ਪੱਤਿਆਂ ਖਾਤਰ ਤਾਂ ਨਹੀਂ ਤੂੰ ਐਡੀ ਦੁਕਾਨ ਦੀ ਬਦਨਾਮੀ ਕਰਾਉਂਦਾ ਆਪਦੀ। ਐਡੀ ਪਤਾ ਵੀ ਆ ਸਾਬਣ ਵਾਲੀ ਦੁਕਾਨ ਹੈ ਇਹਦੀ ਯਾਰ, ਸਾਰਾ ਕੁਝ ਹੈਗਾ, ਠੀਕ ਆ? ਐਡੂ ਲਾਹਨਤ ਦੀ ਕੀ ਗੱਲ ਆ? ਛੋਟੇ ਛੋਟੇ ਜਵਾਕ ਆ ਭੈਣ ਜਦੋਂ ਪੱਟੇ ਜਾਂਦੇ ਨੇ ਰੋਜ਼। ਇਹਨੂੰ ਅਸੀਂ ਤੇਰੇ ਤੇਥੋਂ ਲਿਜਾ ਕੇ ਤੇ ਰਾਤ ਵੀ ਫੜੇ ਨੇ, ਰਾਤ ਵੀ ਇਹਦੀ ਵੀਡੀਓ ਬਣਾਈ ਆ, ਰਾਤ ਵੀ ਖੱਲਿਆ ਪੂਰਾ ਇਹ, ਹੈਨਾ? ਜ਼ਿੰਮੇਵਾਰੀ ਕਾਦੀ ਆ ਯਾਰ? ਆ ਲੈ, ਤੈਨੂੰ ਮੈਂ ਰਾਤ ਦੀ ਦਿਖਾਉਣਾ, ਰਾਤ ਵੀ ਦਿਖਾਉਣਾ, ਇਹਦੀ ਕੁੱਟਮਾਰ ਕਰੀ ਆ ਰਾਤ, ਸਾਰੇ ਕੈਪਸੂਲ ਮੈਂ ਡੋਲ ਕੇ ਗਿਆ ਰਾਤ, ਠੀਕ ਆ? ਰਾਤ ਦੀ ਜਿਹੜੀ ਮੈਂ ਵੀਡੀਓ ਪਾਈ ਸੀ, ਜ਼ਿੰਮੇਵਾਰੀ ਕਾਦੀ ਆ ਯਾਰ? ਆ ਦੇਖ ਇਹਦੀ ਰਾਤ ਵੀ, ਆਹ ਰਾਤ ਫੜਿਆਗਾ।
ਤਸੱਲੀ ਕਰ ਲਓ।
ਮੈਂ ਕਿਹਾ ਰਾਤ ਫੜਿਆ ਇਹ। ਜਦੋਂ ਇਹਦੇ ਕੋਲੋਂ 15 20 ਪੱਤੇ ਇਹ ਤੋਂ ਲਿਜਾਣ ਵਾਲੇ ਤੋਂ ਫੜ ਸਕਦੇ, ਇਹਦੇ ਕੋਲ ਤਾਂ ਖਾਸੇ ਹੋਣਗੇ ਬਾਈ।
ਦੇਣਦਾਰੀ ਆ।
ਓ ਯਾਰ ਦੇਣਦਾਰ ਕਾਦੀ ਦੇਣਦਾਰੀ ਆ? ਬਾਬਾ ਅੰਦਰ ਨਹੀਂ ਜਾਣਾ।
ਨਾ ਨਾ, ਦੇਖੋ ਦੇਖੋ।
ਨਾ ਨਾ, ਕਿਤੇ ਨਹੀਂ ਜਾਣਾ, ਪੁਲਿਸ ਆਊ ਆਪੀ ਚੈੱਕ ਕਰੂਗੀ। ਜਿਨ੍ਹਾਂ ਦੀ ਜ਼ਿੰਮੇਵਾਰੀ ਆ ਉਹ ਚੈੱਕ ਕਰਨਗੇ। ਸਾਨੂੰ ਤਾਂ ਫਿਰ ਕਹਿ ਦਿੰਦੇ ਨੇ ਇਹ ਬਾਹ ਦੇਖ ਲੈ ਚੰਗੀ ਬਾਈ ਦੀ ਇੱਧਰ ਸਾਰਾ ਕੰਮ ਕਾਰ ਆ ਯਾਰ, ਇਹ ਕੈਪਸੂਲ ਵੇਚਣ ਖਾਤਰ ਯਾਰ ਤੇਰੇ ਕੋਲ ਚੰਗੀ ਫੈਕਟਰੀ ਆ, ਤੂੰ ਚੰਗਾ ਸਾਰਾ ਕੰਮ ਕਰਦਾ, ਤੈਨੂੰ ਕੀ ਲੋੜ ਆ ਨਸ਼ਾ ਵੇਚਣ ਦੀ?
ਠੀਕ ਆ, ਐਦੂ ਮਾੜੇ ਹਾਲਾਤ ਕੀ ਹੋ ਸਕਦੇ ਆ ਬਾਬਾ? ਦੱਸ ਯਾਰ, ਮੈਂ ਫੋਨ ਸੁਣਦਾ।